ਜੀ ਕਿਸਾਨ ਵੀਰੋ, ਸਵਾਗਤ ਆ ਆਪਣੇ YouTube channel ਤੇ। ਤੇ ਆਪਾਂ ਅੱਜ ਰੋਜ਼ਾਨਾ ਵਾਂਗ ਪਹੁੰਚੇ ਆ ਤੂੜੀ ਦੀ ਬੋਲੀ ਤੇ। ਤੇ ਅੱਜ ਤਰੀਕ ਆ 6 ਦਸੰਬਰ 2025। ਤੇ ਜਿਹੜਾ ਕੱਲ ਦਾ ਤੂੜੀ ਦਾ ਰੇਟ ਸੀ 540 ਰੁਪਏ ਸਿਰਾ ਸੀਗਾ। ਤੇ ਤੂੜੀ ਦੇ ਰੇਟ ਘਟਦੇ ਵੱਧਦੇ ਹੀ ਰਹਿੰਦੇ ਆ, ਰੋਜ਼ਾਨਾ ਰੇਟ ਹੁੰਦੇ ਆ। ਤੇ ਅੱਜ ਜਿਹੜੀ ਬੋਲੀ ਆ, ਬੋਲੀ ਲੱਗਣ ਦੇ ਸਿਰਫ 5 ਮਿੰਟ ਰਹਿ ਚੁੱਕੇ ਆ, 7:25 ਹੋ ਚੁੱਕੇ ਆ ਤੇ ਪੂਰੇ 7:30 ਵਜੇ ਬੋਲੀ ਚਾਲੂ ਹੋ ਜੂਗੀ ਤੂੜੀ ਦੀ। ਤੇ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਆ ਕਰੋ। ਤੇ ਸ਼ੇਅਰ ਇੰਨਾ ਕੁ ਕਰ ਦਿਆ ਕਰੋ ਕਿ ਕਿਸਾਨਾਂ ਵੀਰਾਂ ਭਰਾਵਾਂ ਨੂੰ ਪਤਾ ਲੱਗੇ ਕਿ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਰੇਟ ਅੱਜ ਕੀ ਆ। ਤੇ ਆਪਾਂ ਹੁਣ ਚੱਲਦੇ ਹਾਂ ਬੋਲੀ ਤੇ, ਤੇ ਬੋਲੀ ਤੇ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ। ਪਹਿਲੀ ਟਰਾਲੀ ਆ ਤੇ ਬੋਲੀ ਚਾਲੂ ਹੋ ਚੁੱਕੀ ਆ, ਚੈੱਕ ਕਰ ਸਕਦੇ ਆ, ਅੰਦਰਲੀ ਤੂੜੀ ਆ।
ਬੋਲੋ ਬੋਲੋ, ਕੀ ਗੱਲ ਬੋਲਦੇ ਨਹੀਂ ਅੱਜ? ਕੁੜ ਨਹੀਂ ਖਾਦਾ। 400, 400 ਰੁਪਿਆ, 400, 400, 400, 405 ਰੁਪਏ।
ਆ ਵੇਖੀ ਜੀ।
ਆ ਖੜਾ ਆ ਬਾਈ, ਕੀ ਹੈ ਇੱਧਰ ਕੇਵਲ ਆ ਕਿਵੇਂ ਆ?
ਓਏ ਗਾ ਕੰਧ ਕੁੰਧ ਨਾਲ ਆ ਗਏ, ਇਹਦੇ ਨਾਲ ਇਧਰ ਵੀ ਕਰੋ।
ਬਾਲੀ ਨਾ ਹੋਵੇ ਵਿੱਚ।
ਨਾ ਨਾ ਕਰੋ।
425 ਰੁਪਏ, 425, 30 ਰੁਪਏ, 35, 40, 45, 445, 445 ਬੋਲਣਾ ਪਈ ਕਿ ਨਾ? 445।
ਇਹ ਟਰਾਲੀ ਸੀਗੀ, ਇਹਦਾ ਲੱਗਿਆ 445 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਆ ਕਰੋ।
5, 10, 450, 60, ਹਾਂਜੀ, 460, 460, 65, 70, 75, 80, 85, 90, 490 ਬੋਲਾਂਗੇ ਨਾ? 490 ਰੁਪਏ ਬਾਈ।
5।
ਬਾਈ ਐ ਨਹੀਂ ਬੋਲਿਆ ਪਹਿਲਾਂ।
ਦੀ ਟਰਾਲੀ ਸੀਗੀ ਤੇ 490 ਰੁਪਏ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਆਜੋ, ਇੰਨੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਤੂੜੀ ਬੋਲੋ ਜੀ। 400, 400, 400, 10, 410 ਰੁਪਏ, 20 ਰੁਪਏ, 450, 60, 70, 80, 90।
10, 10। 60। 80। ਪੂਰਾ।
500, 500 ਬੋਲਾਂਗੇ ਨਾ?
500 ਰੁਪਏ ਬਾਈ ਕੋਟ ਸੁਖੀਏ।
ਟਰਾਲੀ ਦਾ ਰੇਟ ਲੱਗਿਆ 500 ਰੁਪਏ, ਚੈੱਕ ਕਰ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬਸ ਬਸ ਬਸ, ਬੋਲੋ ਹੀ ਬੋਲੋ। ਹੈ ਖੁੱਲੀ ਆ, ਖੁੱਲੀ ਆ, ਖੁੱਲੀ ਆ। ਪੱਲੀਆਂ ਪੁੱਲੀਆਂ ਹੈਗੀਆਂ। 400 ਰੁਪਿਆ, 400, 400 ਹੈ, 15, 25, 450, 450, 55, 455, 60, 65, 70, 75। ਬਈ ਕਿੱਥੇ ਜਾਣੀ ਹੈ? ਤੈਨੂੰ ਨਹੀਂ ਜਾਊਗੀ। 75, 80, 90, 90, 500, 500 ਬੋਲਾਂਗੇ ਨਾ। ਆ ਜਾਓ ਬਾਈ ਜੀ, ਕਿੱਥੇ ਜਾਣੀ ਹੈ?
ਆਹ ਟਰਾਲੀ ਦਾ ਰੇਟ ਲੱਗਿਆ 500 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ। ਆਜੋ।
ਚੱਲ ਜਾਂਦੇ ਚੱਲਦੇ, 2 ਮਿੰਟ ਖੜ ਜਾ, ਚੱਲ 2 ਮਿੰਟ ਖੜ ਜਾ, ਚੱਲਦੇ 2 ਮਿੰਟ। 450, 450, 60, 65, 75, 80, 85, 95, 500 ਰੁਪਿਆ, 500 ਬੋਲਾਂਗੇ ਨਾ। 500 ਰੁਪਏ ਬਾਈ
ਇਹ ਵੀ ਟਰਾਲੀ ਆ ਜਿਹੜੀ, ਇਹ ਵੀ 500 ਰੁਪਏ ਲੱਗੀ ਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਆਜੋ।
ਤੂੜੀ ਬਾਹਰ ਦੀ ਹੈ ਜੀ, ਬਾਹਰ ਦੀ ਤੂੜੀ ਆਈ ਵਿੱਚ ਗਿੱਲੀ ਗੁੱਲੀ ਤਾਂ ਨਹੀਂ? 400 ਰੁਪਿਆ, 400, 400, 400, 10, 15। ਕਿੱਥੇ ਜਾਣੀ ਬਾਈ? ਹੈ ਗੁਰੂ ਸਰ ਜਾਓਗੇ ਜੀ?
ਆ ਵੀ ਨਾਲ ਹੀ ਹੈ।
ਬਾਈਬਲ ਕੋਲੇ, ਬਾਈਬਲ ਕੋਲੇ ਉਦੋਂ ਗਾਂਹ।
ਸਰਾਵਾਂ ਦੇ ਨਾਲ।
500 ਰੁਪਇਆ ਕਿਰਾਇਆ ਬਾਈ।
ਕੋਈ ਨਹੀਂ, ਕੋਈ।
ਹਾਂ, 10 ਰੁਪਏ, 15 ਰੁਪਏ, 25 ਰੁਪਏ, 450, 450 ਬੋਲਾਂਗੇ ਨਾ। 450 ਲਿਖੋ।
ਇਹ ਟਰਾਲੀ ਦਾ ਰੇਟ ਲੱਗਾ 450 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ 11 ਵਜੇ ਬਾਸਮਤੀ ਦੀ ਬੋਲੀ ਤੇ।